NawanShahr Sargarmiyan programme ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰੇਕ ਸਾਲ ਜਿੱਦਾਂ ਗੁਰਾਂ ਸ਼ਹੀਦੀ ਦਿਵਸ ਤੇ, ਸ਼ਹੀਦੀ ਪੁਰਬ ਤੇ ਲੰਗਰ ਲਗਾਉਂਦੇ ਆ ਜੀ, ਤੇ ਇਸੇ ਤਰ੍ਹਾਂ ਹੀ ਲਾਇਆ ਹੈ ਜੀ। ਇਹ ਸਾਡੇ ਰੋਡ ਤੋਂ ਸਾਡੇ ਭਰਾ ਸਾਡੇ ਇਕੱਠੇ ਹੋ ਕੇ ਅਸੀਂ ਇਹ ਲੰਗਰ ਲਾਉਂਦੇ ਆ ਜੀ, ਤੇ ਗੁਰੂ ਨਾਨਕ ਇੰਜੀਨੀਅਰਿੰਗ ਰਾਹੋ ਰੋਡ ਤੇ ਲੱਗਦਾ ਜੀ ਇਹ। ਤੇ ਪ੍ਰਮਾਤਮਾ ਸਾਡਾ ਏਦਾਂ ਲੰਗਰ ਲਵਾਉਂਦਾ ਰਹੇ ਜੀ, ਏਦਾਂ ਹੀ ਵੱਧਦਾ ਰਹੇ ਜੀ। ਤੇ ਹਰੇਕ ਸਾਲ ਅਸੀਂ ਚਾਹੁੰਦੇ ਆ ਕਿ ਪ੍ਰਮਾਤਮਾ ਇਹਨੂੰ ਦਿਨ ਦੁੱਗਣੀ ਚਾਰ ਰਾਤ ਦੁੱਗਣੀ ਤਰੱਕੀ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਤਾਈ ਦਸੰਬਰ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸ਼ਹੀਦੀ ਜਿਹੜਾ ਜਿਹੜਾ ਮਨਾ ਰਹੇ ਹਾਂ, ਜਿਹੜੀ ਉਹਨਾਂ ਦਾ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਹੈ, ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਆ। ਅਸੀਂ ਇੱਥੇ ਹਰ ਸਾਲ ਇੱਥੇ ਇੱਥੇ ਲੰਗਰ ਲਗਾਉਂਦੇ ਹਾਂ। ਅੱਜ ਵੀ ਉਹਨਾਂ ਦੀ ਯਾਦ।
ਦੇ ਵਿੱਚ ਅਸੀਂ ਦਾਲ ਪ੍ਰਸ਼ਾਦੇ ਦਾ ਜੋ ਲੰਗਰ ਲਗਾਇਆ ਗਿਆ, ਔਰ ਉਹ ਲਾ ਰਹੇ ਆ। ਕਰੇ ਇਸੇ ਤਰ੍ਹਾਂ ਹੀ ਅਸੀਂ ਇਹ ਇਹ ਲੰਗਰ ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਤੇ ਅਸੀਂ ਲਾਉਂਦੇ ਰਹੀਏ। ਸਾਰੇ ਇਸੇ ਤਰ੍ਹਾਂ ਲੰਗਰ ਲਾਉਂਦੇ ਰਹੋ ਤੇ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਾਂ ਨੂੰ ਮੇਰੀ ਨਮਸਕਾਰ ਲੱਖ ਵਾਰੀ, ਗੁਰੂ ਦੇ ਲਾਲਾਂ ਨੂੰ। ਮੇਰੀ ਨਮਸਕਾਰ ਲੱਖ ਵਾਰੀ। ਗੁਰੂ ਦੇ ਜੀ ਲਾਲਾਂ ਨੂੰ, ਗੁਰੂ ਦੇ ਜੀ ਲਾਲਾਂ ਨੂੰ, ਲਾਲਾਂ ਨੂੰ ਮੇਰੀ ਨਮਸਕਾਰ ਲੱਖ ਵਾਰੀ, ਗੁਰੂ ਦੇ ਲਾਲਾਂ ਨੂੰ ਮੇਰੀ ਨਮਸਕਾਰ ਲੱਖ ਵਾਰੀ, ਗੁਰੂ ਦੇ ਲਾਲਾਂ ਨੂੰ। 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 ਮੇਰੀ ਨਮਸਕਾਰ ਲੱਖ ਵਾਰੀ, ਗੁਰੂ ਦੇ ਲਾਲਾਂ ਨੂੰ।
ਮੇਰੀ ਨਮਸਕਾਰ ਲੱਖ ਵਾਰੀ, ਗੁਰੂ ਦੇ ਲਾਲਾਂ ਨੂੰ। ਮੇਰੀ ਨਮਸਕਾਰ ਲੱਖ ਵਾਰੀ।
ਮੇਰੀ ਨਮਸਕਾਰ ਲੱਖ ਵਾਰੀ, ਗੁਰੂ ਦੇ ਪਿਆਰਿਆਂ ਨੂੰ। ਮੇਰੀ ਨਮਸਕਾਰ ਲੱਖ ਪਿਆਰਿਆਂ ਨੂੰ।
ਮੇਰੀ ਨਮਸਕਾਰ ਲੱਖ।
ਵਾਰੀ ਗੁਰੂ ਦੇ ਪਿਆਰਿਆਂ ਨੂੰ ਮੇਰੀ ਨਮਸਕਾਰ ਲੱਖ।
ਸਾਮ ਸਾਮ ਰੱਖੀ ਖਾਲਸਾ, ਤੇਰੇ ਮਿਲੀ ਦਰਬਾਰੀ। ਸਾਮ ਸਾਮ ਰੱਖੀ ਖਾਲਸਾ, ਸਾਮ ਸਾਮ ਜੀ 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 ਰੱਖੀ ਖਾਲਸਾ। ਦੇ ਕੇ ਮਿਲੀ ਸਰਦਾਰੀ, ਸਾਮ ਸਾਮ ਰੱਖੀ ਖਾਲਸਾ, ਸਿਰ ਦੇ ਕੇ ਮਿਲੀ ਸਰਦਾਰੀ, ਦੇ ਕੇ ਮਿਲੀ ਸਰਦਾਰੀ, ਸਾਮ ਸਾਮ ਰੱਖੀ ਖਾਲਸਾ। ਉਹ ਮਾਮਾ ਜਿਹੜੀਆਂ ਮਾਮਾ ਦੇ ਪੁੱਤਰ ਕੇਸ ਰੱਖਦੇ ਆ, ਤੇ ਮੈਂ ਤੇ ਜਦੋਂ ਆਪਾਂ ਘਰਾਂ ਵਿੱਚ ਜਾਈਦਾ, ਕਈ ਵਾਰ ਛੋਟੇ ਬੱਚੇ ਜਦੋਂ ਕੰਮ ਕਰਦੇ, ਕਈ ਵਾਰ ਪੂਰਾ ਨਹੀਂ ਵਹਾਉਂਦੇ, ਕੇਸ ਨਹੀਂ ਵਹਾਉਂਦੇ। ਕਈ ਮਾਵਾਂ ਕਹਿਣਗੀਆਂ ਜੇ ਤੁਸੀਂ ਵਹਾਉਣਾ ਨਹੀਂ ਨਾ ਘਾਟਾ ਕਟਾ ਨਹੀਂ ਜਾਓ। ਕਈ ਮਾਵਾਂ ਦੇ ਮੈਂ ਸੁਣਦਾ ਵੀ ਜਦੋਂ ਪ੍ਰਚਾਰ ਕਰਦੇ, ਸਿੱਖੀ ਪ੍ਰਚਾਰ ਪ੍ਰਸਾਰ ਲਈ ਜਾਈਦੇ, ਸੁਣਦੇ ਆ ਕਈ ਵਾਰ ਕਿ ਕਈ ਵਾਰ ਮਾਪੇ ਹੀ ਕਹਿ ਦਿੰਦੇ, ਪਰ ਕਦੇ ਵੀ ਤੁਸੀਂ ਕਿ ਆਪ ਜਿੰਨਾ ਪ੍ਰੇਮ ਤੁਸੀਂ ਮਹਾਰਾਜ ਨਾਲ ਨਿਭਾਉਂਦੇ ਹੋ, ਠੀਕ ਹੈ, ਮਿਲਿਆ ਨਹੀਂ ਮਿਲਿਆ, ਪਰ ਤੁਸੀਂ ਬੱਚਿਆਂ ਨੂੰ ਮੁਨਕਰ ਨਾ ਕਰੋ ਗੁਰੂ ਕੋਲੋਂ। ਇਸ ਕਰਕੇ ਬੱਚਿਆਂ ਨੂੰ ਕੇਸਾਂ ਧਾਰੀ ਬਣਾਓ, ਵੱਧ ਤੋਂ ਵੱਧ ਕੇਸ ਰੱਖੋ, ਗੁਰੂ ਦੇ ਲੜ ਲੱਗੋ, ਗੁਰਬਾਣੀ ਬੱਚਿਆਂ ਤੋਂ ਸੁਣੋ। ਪੜ੍ਹੇ ਲਿਖੇ ਬੱਚੇ ਆ, ਯੂਨੀਵਰਸਿਟੀਆਂ ਵਿੱਚ, ਕਾਲਜਾਂ ਵਿੱਚ ਪੜ੍ਹਦੇ ਆ, ਸਕੂਲਾਂ ਵਿੱਚ ਪੜ੍ਹਦੇ ਆ, ਗੁਰਮੁਖੀ ਪੜ੍ਹ ਲੈਂਦੇ ਆ, ਤੇ ਜਿਹੜੇ ਬੱਚੇ ਜਪਜੀ ਸਾਹਿਬ ਦਾ ਪਾਠ, ਰਹਿਰਾਸ ਸਾਹਿਬ ਦਾ ਪਾਠ ਕਰ ਲੈਂਦੇ ਆ, ਉਹਨਾਂ ਤੋਂ ਘਰ ਵਿੱਚ ਬੈਠ ਕੇ ਰੋਜ਼ ਪਾਠ ਸੁਣੋ। ਆਪ ਜੋੜੋ ਤੇ ਬੱਚਿਆਂ ਨੂੰ ਜੋੜੋ, ਤਾਂ ਕਿ ਸਾਡਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਤਾਂ ਜੁੜਿਆ ਜਾਣਾ ਭਾਈ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮ ਜਨਮਨ ਮਰੈ। ਤੇ ਸਤਿਗੁਰੂ ਜੀ ਕਹਿੰਦੇ ਆਵਤ ਜਾਵਤ ਜਨਮੈ ਮਰੈ, ਤੇ ਆਉਣ ਜਾਣ ਦੇ ਚੱਕਰਾਂ ਤੋਂ ਜੇ ਬਚਣਾ ਫਿਰ ਆਪ ਜੁੜਨਾ ਪਏਗਾ। ਜਿੰਨਾ ਚਿਰ ਅਸੀਂ ਆਪ ਨਹੀਂ ਜੁੜਦੇ ਫਿਰ ਸਾਡੇ ਬੱਚੇ ਕਿੱਥੋਂ ਜੁੜਨਗੇ? ਇਸ ਕਰਕੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਲੜ ਲਾਈਏ ਤੇ ਸਤਿਗੁਰੂ ਜੀ ਦੇ ਉਪਦੇਸ਼ ਨੂੰ ਕਮਾਈਏ। ਤੇ ਸਤਿਗੁਰੂ ਜੀ ਦਾ ਪਾਵਨ ਬਚਨ ਅੱਜ ਆਪਾਂ ਸੁਣਿਆ ਹੁਕਮਨਾਮੇ ਦੇ ਅੰਦਰ, ਸੇਵਕ ਸਿੱਖ ਪੂਜਨ ਸਭ ਆਵੈ ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰਿ ਪਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਭ ਸਤ ਕਰ ਮਾਨੀ। ਜਿਨ੍ਹਾਂ ਨੇ ਸੱਚ ਹੁਕਮ ਕਹਿ ਕੇ ਸਤਿਗੁਰੂ ਜੀ ਦੇ ਬਚਨਾਂ ਨੂੰ ਕਮਾਇਆ ਤੇ ਉਹਨਾਂ ਦੇ ਭਵਸਾਗਰ ਤੋਂ ਬੇੜੇ ਪਾਰ ਹੁੰਦੇ। ਤੇ ਹੁਣ ਇੱਕੋ ਹੀ ਆਪਾਂ ਛੋਟੀ ਜਿਹੀ ਕਵਿਤਾ ਜਿਹੜੀ ਭੈਣਾਂ ਨੇ ਪਹਿਲਾਂ ਪੜ੍ਹੀ ਸੀ, ਟਿਕਾ ਕੇ ਪੜ੍ਹਨੀ, ਬਸ ਐਨ ਇਕਾਗਰ ਹੋ ਕੇ ਇਹ ਸਮਝਣਾ ਵੀ ਅਸੀਂ ਅੱਜ ਸਰਹੰਦ ਦੀ ਉਸ ਪਾਵਨ ਧਰਤੀ ਤੇ ਖੜੇ ਹਾਂ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜ੍ਹ ਕੇ ਹਾਜ਼ਰ ਨਾਜ਼ਰ ਹੋ ਕੇ ਪੜ੍ਹਨੀ ਹੈ ਸਾਰੀਆਂ ਭੈਣਾਂ ਨੇ ਨਾਲ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਖਾਨਪੁਰ ਕੁੱਲੇਵਾਲ ਤੋਂ ਜੋ ਪ੍ਰੋਗਰਾਮ ਸ਼ਹੀਦੀ ਪੰਦਰਵਾੜੇ ਨੂੰ ਉਲੀਕੇ ਸਨ, ਉਹਨਾਂ ਦੇ ਸੰਦਰਭ ਵਿੱਚ ਕੱਲ ਸਹਿਜ ਪਾਠ ਦੇ ਭੋਗ ਪਾਏ ਗਏ। ਉਪਰੰਤ ਦੁੱਧ ਦਾ ਤੇ ਬਿਸਕੁਟਾਂ ਦਾ ਲੰਗਰ ਮੇਨ ਰੋਡ ਤੇ ਲਗਾਇਆ ਗਿਆ ਸੀ ਤੇ ਅਗਲੀ ਕੜੀ ਵਿੱਚ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਨਗਰ ਕੀਰਤਨ ਦਾ ਪ੍ਰੋਗਰਾਮ ਰੱਖਿਆ ਸੀ, ਜੋ ਸੰਗਤ ਦੀ ਸਹਿਯੋਗ ਨਾਲ, ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸੰਪੂਰਨ ਹੋਇਆ ਹੈ। ਇਸੇ ਤਰ੍ਹਾਂ ਸ਼ਾਮ ਨੂੰ ਪਹਿਲਾਂ ਜਾਪ ਸਾਹਿਬ ਹੋ ਗਿਆ, ਉਸ ਤੋਂ ਬਾਅਦ ਦੀਵਾਨ ਸਜਣਗੇ, ਜਿਨ੍ਹਾਂ ਵਿੱਚ ਭਾਈ ਕੁਲਦੀਪ ਸਿੰਘ ਮਜਾਰੀ ਵਾਲੇ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਇਸੇ ਤਰ੍ਹਾਂ ਅਸੀਂ ਇਲਾਕਾ ਨਿਵਾਸੀਆਂ ਸਾਧ ਸੰਗਤ ਦਾ ਤੇ ਸਮੂਹ ਪਿੰਡ ਦੀ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਸ ਪ੍ਰੋਗਰਾਮ ਵਿੱਚ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ। ਸਭ ਤੋਂ ਵੱਧ ਮੈਂ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਦਾ, ਜਿਨ੍ਹਾਂ ਨੇ ਇਸ ਟਾਈਮ ਨੂੰ, ਇਸ ਪੰਦਰਵਾੜੇ ਨੂੰ ਬਹੁਤ ਸ਼ਰਧਾ ਨਾਲ ਮਨਾਇਆ ਤੇ ਜੋ ਹਰ ਰੋਜ਼ ਸਾਡਾ ਜਾਪ ਚੱਲ ਰਿਹਾ ਹੈ, ਇਹ ਚੌਦਾਂ ਜਨਵਰੀ ਤੱਕ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਮਿਆਂ ਦੇ ਅੰਦਰ ਜੇਠ ਹਾੜ ਦੇ ਵਿੱਚ ਵਜ਼ੀਰਾ ਵਜ਼ੀਰ ਖਾਂ ਆਪ ਬੈਠ ਕੇ ਵਿਸ਼ਰਾਮ ਕਰਿਆ ਕਰਦਾ ਸੀ, ਕਿਉਂਕਿ ਜੇਠ ਹਾੜ ਦੀ ਗਰਮੀ ਦੇ ਵਿੱਚ ਵੀ ਉਸ ਬੁਰਜ ਵਿੱਚ ਇੰਨੀ ਠੰਡ ਲੱਗਦੀ ਸੀ ਕਿ ਉਦੋਂ ਵੀ ਕੱਪੜਾ ਤਾਣਨਾ ਪੈਂਦਾ ਸੀ ਆਲੇ ਦੁਆਲੇ। ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਨਾ ਪੀਣ ਨੂੰ ਪਾਣੀ, ਨਾ ਪੀਣ ਨੂੰ ਕੋਈ ਜਲ ਪਾਣੀ, ਤੇ ਨਾ ਹੀ ਕੋਈ ਛਕਣ ਵਾਸਤੇ ਭੋਜਨ ਪ੍ਰਸ਼ਾਦਾ, ਤੇ ਨਾ ਹੀ ਕੱਪੜਾ। ਤੇ ਉਸ ਵੇਲੇ ਸਵੇਰ ਹੁੰਦੀ ਹੈ, ਸਾਰੀ ਰਾਤ ਮਾਤਾ ਜੀ ਸਮਝਾਉਂਦੀ ਹੈ। ਸਵੇਰ ਹੋਈ, ਪਤਾ ਸੀ ਮਾਤਾ ਜੀ ਨੂੰ ਵੀ ਅਹਿਲਕਾਰਾਂ ਨੇ, ਦਰੋਗਿਆਂ ਨੇ ਲੈਣ ਵਾਸਤੇ ਆਉਣਾ ਹੈ। ਸਵੇਰ ਹੁੰਦੀ ਹੈ ਤੇ ਮਾਤਾ ਜੀ ਦੇ ਕੋਲ ਜਦੋਂ ਦਰੋਗੇ ਆਉਂਦੇ, ਆਵਾਜ਼ ਦਿੰਦੇ ਆ ਬੁਰਜ ਦੇ ਥੱਲੋਂ, ਕਹਿਣ ਲੱਗੇ, ਮਾਤਾ, ਸਾਹਿਬਜ਼ਾਦਿਆਂ ਨੂੰ ਤੋਰ ਦੇ, ਵਜੀਦੇ ਨੇ ਆਪਣੀ ਕਚਹਿਰੀ ਵਿੱਚ ਪੇਸ਼ ਕਰਾਉਣ ਵਾਸਤੇ ਭੇਜੇ ਤੇ ਭੇਜੋ। ਤੇ ਉਸ ਵੇਲੇ ਮਾਤਾ ਜੀ ਕਹਿਣ ਲੱਗੇ ਵੀ ਇਹ ਭਾਈ, ਮੇਰੇ ਲਾਲਾਂ ਦਾ ਕੀ ਕਸੂਰ ਹੈ? ਛੋਟੇ ਛੋਟੇ ਬੱਚੇ ਆ, ਤੁਸੀਂ ਜੋ ਗੱਲ ਕਰਨੀ ਹੈ ਮੇਰੇ ਨਾਲ ਕਰੋ। ਤੇ ਮਾਤਾ ਜੀ ਨੂੰ ਕਹਿਣ ਲੱਗੇ, ਨਹੀਂ, ਜੋ ਸਾਨੂੰ ਹੁਕਮ ਹੋਇਆ ਇਹਨਾਂ ਸਾਹਿਬਜ਼ਾਦਿਆਂ ਨੂੰ ਅਸੀਂ ਕਚਹਿਰੀ ਵਿੱਚ ਪੇਸ਼ ਕਰਨਾ ਹੈ। ਤੇ ਉਸ ਵੇਲੇ ਮਾਤਾ ਜੀ ਕਹਿ ਰਹੇ ਆ, ਉੱਤੇ ਮੇਰੇ ਲਾਲ ਦੇ ਲਾਲ ਦੁੱਲੇ, ਲਾਲ ਦੇ ਲਾਲ ਦੁੱਲੇ, ਕਾਇਮ ਕਰੋ ਜੱਗ ਤੇ ਮਿਸਾਲ ਦੂਲੇ। ਉੱਤੇ ਮੇਰੇ ਲਾਲ ਦੇ ਲਾਲ ਦੂਲੇ, ਕਾਇਮ।
ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਦੇਖਾਂਗੀ ਨਾ ਹੀਰੇ ਰੂਹਾਂ ਪਿਆਰੀਆਂ, ਰੱਜ ਕੇ ਨਿਹਾਰ ਲਾਂ ਮੈਂ ਸੁਰਤਾਂ ਪਿਆਰੀਆਂ। ਪਿਆਰੇ ਪਿਆਰੇ ਸਿਰਾਂ ਉੱਤੇ ਕਲਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ ਲਾੜਾ ਬਣਾ ਦਿਆਂ। ਜਦੋਂ ਚੜਿਆ ਵੀਰਾ ਘੋੜੀ ਵੇ, ਉਹਦੇ ਨਾਲ ਭਰਾਵਾਂ ਦੀ ਜੋੜੀ ਵੇ, ਲੁੱਟ ਕੇ ਦੇ ਵਾਲ ਸੋਨੇ ਦੀਆਂ ਲੜੀਆਂ, ਸੁਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇਂਦੀਆਂ। ਦਾਦੀ ਏ ਕਾਹਦੇ ਲਈ ਏ ਕਿਉਂ ਹੋਰੇ ਨੜਾਲੇ, ਤੇਰੀ ਸਿੱਖੀਆਂ ਤੇ ਤੇ ਤੇਰੇ ਲਾਲੇ, ਕਰਕੇ ਸਿਰਾਂ ਦੀ ਬੇਟਾ ਰੱਬੀ ਧਿਆਨ ਕਰੀਏ, ਦਾਤੇ ਪਿਤਾ ਦਾ ਨਾਂ ਰੋਸ਼ਨ ਜਹਾਨ ਕਰੀਏ, ਰੋਸ਼ਨ ਜਹਾਨ ਕਰੀਏ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ, ਉਹ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਅ, NawanShahr ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਅ, ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਨਵਾਂ ਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, NawanShahr. ਮੇਰਾ ਮੋਬਾਈਲ ਨੰਬਰ ਹੈ nine triple eight three zero seven triple three। ਦੂਸਰਾ ਨੰਬਰ ਹੈ nine eight seven double two four eight four nine four। ਮੈਂ ਇੱਥੇ NawanShahr ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਅਹ, ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ। ਇੰਨਾ ਹੀ ਕਹਿੰਦੇ ਹੋਏ ਆਪਣੀ ਬਾਣੀ ਨੂੰ ਵਿਰਾਮ ਦਿੰਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।